Amritsar ਨਗਰ ਨਿਗਮ 'ਚ ਮੈਨ ਪਾਵਰ ਨੂੰ ਲੈ ਕੇ ਹੋ ਰਹੀ ਵੱਡੀ ਹੇਰਾਫੇਰੀ। ਕਿਸੇ ਵੀ ਅਧਿਕਾਰੀ ਨੇ ਪੰਜ ਸਾਲ ਤੋਂ ਮੈਨ ਪਾਵਰ ਦੇ ਤੌਰ ਤੇ ਰੱਖੇ ਕਰਮਚਾਰੀਆਂ ਦੀ ਨਹੀਂ ਕੀਤੀ ਫਿਜ਼ੀਕਲੀ ਚੈਕਿੰਗ। ਸਰਕਾਰ ਨੂੰ ਲਗਾਇਆ ਜਾ ਰਿਹਾ ਕਰੋੜਾਂ ਦਾ ਚੂਨਾ। DainikSavera ਤੇ ਖੁਲਾਸੇ ਮਗਰੋਂ ਅਜੇ ਤੱਕ ਰੀਨਿਊ ਨਹੀਂ ਹੋਇਆ ਟੈਂਡਰ। Amritsar ਨਗਰ ਨਿਗਮ 'ਚ ਮੈਨ ਪਾਵਰ ਨੂੰ ਲੈ ਕੇ ਵੱਡੀ ਧਾਂਦਲੀ ਹੋ ਰਹੀ ਹੈ। ਕੁਝ ਕਾਲੀਆਂ ਭੇਡਾਂ ਦੀ ਮਿਲੀ ਭੁਗਤ ਦੇ ਨਾਲ ਇਹ ਸਾਰਾ ਹੇਰਾਫੇਰੀ ਦਾ ਧੰਦਾ ਚੱਲ ਰਿਹਾ ਹੈ। DainikSavera ਤੇ ਪਹਿਲਾਂ ਵੀ ਇਸ ਗੋਰਖ ਧੰਦੇ ਦਾ ਪਰਦਾਫਾਸ਼ ਕੀਤਾ ਜਾ ਚੁੱਕਾ ਹੈ। ਦੱਸ ਦਈਏ ਕਿ ਠੇਕੇ ਤੇ ਕੰਮ ਕਰਨ ਵਾਲੇ ਸੈਂਕੜੇ ਕਰਮਚਾਰੀਆਂ ਦੀ ਸਿਰਫ ਕਾਗਜ਼ਾਂ ਵਿੱਚ ਹੀ ਭਰਤੀ ਕੀਤੀ ਗਈ ਹੈ। ਇਸੇ ਦੇ ਚੱਲਦੇ ਸਰਕਾਰ ਨੂੰ ਕਈ ਸਾਲਾਂ ਤੋਂ ਕਰੋੜਾਂ ਦਾ ਚੂਨਾ ਲਗਾਇਆ ਜਾ ਰਿਹਾ ਹੈ। Amritsar ਨਗਰ ਨਿਗਮ ਵਿੱਚ ਚੱਲ ਰਹੀ ਇਸ ਧਾਂਦਲੀ ਦਾ ਕਿਸੇ ਵੀ ਅਧਿਕਾਰੀ ਨੇ ਪੰਜ ਸਾਲ ਤੋਂ ਮੈਨ ਪਾਵਰ ਦੇ ਤੌਰ ਤੇ ਰੱਖੇ ਕਰਮਚਾਰੀਆਂ ਦੀ ਫਿਜ਼ੀਕਲੀ ਚੈਕਿੰਗ ਨਹੀਂ ਕੀਤੀ। DainikSavera ਤੇ ਖੁਲਾਸੇ ਮਗਰੋਂ ਅਜੇ ਤੱਕ ਟੈਂਡਰ ਰੀਨਿਊ ਨਹੀਂ ਕੀਤਾ ਗਿਆ। Amritsar ਨਗਰ ਨਿਗਮ ਵਿੱਚ ਮੈਨ ਪਾਵਰ ਟੈਂਡਰ ਦੇ ਨਾਲ ਸੰਬੰਧਿਤ ਨਿਯੁਕਤੀਆਂ ਵਿੱਚ ਹੋਈ ਧਾਂਦਲੀ ਦਾ ਮੁੱਖ ਕਾਰਨ ਇਹ ਹੈ ਕਿ ਕਿਸੇ ਵੀ ਉੱਚ ਅਧਿਕਾਰੀ ਨੇ ਠੇਕੇ ਤੇ ਰੱਖੇ ਅੱਠ ਸੌ ਤੋਂ ਵੱਧ ਮੁਲਾਜ਼ਮਾਂ ਦੀ ਫਿਜ਼ੀਕਲ ਚੈਕਿੰਗ ਨਹੀਂ ਕੀਤੀ। ਇਹੀ ਕਾਰਨ ਹੈ ਕਿ ਕੁਝ ਕਾਲੀਆਂ ਭੇਡਾਂ ਦੀ ਮਿਲੀ ਭੁਗਤ ਦੇ ਚੱਲਦੇ ਇਹ ਗੋਰਖ ਧੰਦਾ ਚੱਲ ਰਿਹਾ ਹੈ। ਇਹ ਕਾਲੀਆਂ ਭੇਡਾਂ ਸਰਕਾਰ ਦੀਆਂ ਅੱਖਾਂ ਵਿੱਚ ਘੱਟਾ ਪਾ ਕੇ ਸਰਕਾਰ ਨੂੰ ਕਰੋੜਾਂ ਰੁਪਏ ਦਾ ਚੂਨਾ ਲਗਾ ਰਹੀਆਂ ਨੇ ਅਤੇ ਆਪਣੀਆਂ ਜੇਬਾਂ ਗਰਮ ਕਰ ਰਹੀਆਂ ਨੇ। ਦੱਸ ਦਈਏ ਕਿ ਮੈਨ ਪਾਵਰ ਨਾਲ ਸੰਬੰਧਿਤ ਇਹ ਟੈਂਡਰ ਪੰਜ ਸਾਲ ਪਹਿਲਾਂ ਫਰਮ ਨੂੰ ਅਲਾਟ ਕੀਤਾ ਗਿਆ ਸੀ ਅਤੇ ਪਿਛਲੇ ਪੰਜ ਸਾਲਾਂ ਤੋਂ ਇਸ ਫਰਮ ਨੇ ਮੈਨ ਪਾਵਰ ਦਾ ਟੈਂਡਰ ਆਪਣੇ ਹੱਥਾਂ ਵਿੱਚ ਫੜਿਆ ਹੋਇਆ। ਇੱਕ ਵਾਰ ਨਹੀਂ ਬਲਕਿ ਕਈ ਵਾਰ ਇਹ ਟੈਂਡਰ ਰੀਨਿਊ ਕੀਤਾ ਗਿਆ ਤੇ ਇਹ ਸਭ ਕਾਲੀਆਂ ਭੇਡਾਂ ਦੀ ਮਿਲੀ ਭੁਗਤ ਦੇ ਨਾਲ ਹੀ ਕੀਤਾ ਜਾ ਰਿਹਾ ਸੀ। ਪਰ DainikSavera ਦੇ ਖੁਲਾਸੇ ਤੋਂ ਬਾਅਦ ਇਹ ਪਹਿਲੀ ਵਾਰ ਹੋਇਆ ਕਿ ਟੈਂਡਰ ਰੀਨਿਊ ਨਹੀਂ ਕੀਤਾ ਗਿਆ। ਇਸ ਦੇ ਨਾਲ ਹੀ ਹੁਣ ਕਾਲੀਆਂ ਭੇਡਾਂ ਜਾਂਚ ਦੇ ਡਰ ਤੋਂ ਪਿੱਛੇ ਹਟ ਰਹੀਆਂ ਨੇ, ਕਿਉਂਕਿ ਮਾਮਲੇ ਦੀ ਜਾਂਚ ਹੁੰਦੇ ਹੀ ਛੋਟੇ ਵੱਡੇ ਬਾਬੂਆਂ ਨੂੰ ਸਜ਼ਾ ਹੋ ਸਕਦੀ ਹੈ। ਇਸ ਮਾਮਲੇ ਵਿੱਚ ਸਭ ਤੋਂ ਵੱਡੀ ਲਾਪਰਵਾਹੀ ਇਹ ਹੈ ਕਿ ਜੋ ਮੁਲਾਜ਼ਮ ਸ਼੍ਰੇਣੀ ਚਾਰ ਵਿੱਚ ਆਉਂਦੇ ਨੇ, ਉਹਨਾਂ ਨੂੰ ਸਿਟੀਜ਼ਨ ਫੈਸਿਲੀਟੇਸ਼ਨ ਸੈਂਟਰ ਮਤਲਬ C S C F C ਵਿੱਚ ਰੱਖਿਆ ਗਿਆ ਹੈ, ਜਿਸ ਵਿੱਚ ਪ੍ਰਾਪਰਟੀ ਟੈਕਸ, ਵਾਟਰ ਸਪਲਾਈ ਅਤੇ ਫਾਇਰ ਬ੍ਰਿਗੇਡ ਵਰਗੇ ਵਿਭਾਗ ਸ਼ਾਮਲ ਹਨ। ਇਸ ਮਾਮਲੇ ਵਿੱਚ ਲਾਪਰਵਾਹੀ ਇਹ ਹੈ ਕਿ ਫਰਮ ਦਾ ਟੈਂਡਰ ਖਤਮ ਹੋਣ ਦੇ ਬਾਵਜੂਦ ਇਹ ਅੱਠ ਸੌ ਕਰਮਚਾਰੀ ਕੰਮ ਕਰ ਰਹੇ ਨੇ। ਹੁਣ ਇਹਨਾਂ ਕਰਮਚਾਰੀਆਂ ਨੂੰ ਕੰਮ ਕਰਨ ਦੀ ਇਜਾਜ਼ਤ ਕਿਸ ਨਿਯਮ ਦੇ ਤਹਿਤ ਦਿੱਤੀ ਗਈ ਹੈ, ਇਹ ਜਾਂਚ ਦਾ ਵਿਸ਼ਾ ਹੈ। ਇਸ ਸੰਬੰਧੀ ਜਲਦੀ ਹੀ ਵੱਡੇ ਖੁਲਾਸੇ ਹੋਣਗੇ। Bureau report, Dainik Savera T V.